ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਆ ਸ਼ਹਿਰ ਲੌਂਗੋਵਾਲ ਦੇ ਵਿੱਚ। ਲੌਂਗੋਵਾਲ ਦੇ ਕਿੱਥੇ? ਰੰਧਾਵਾ ਬਿਸਕੁਟ ਵਾਲਿਆਂ ਦੇ, ਜਿੱਥੇ ਤੁਸੀਂ ਆਪਣੇ ਬੱਚਿਆਂ ਦੇ ਲਈ ਇੱਕ ਬੜਾ ਵਧੀਆ ਤੋਹਫਾ ਹੈ। ਤੋਹਫਾ ਕਿਸ ਚੀਜ਼ ਦਾ, ਤੁਹਾਨੂੰ ਦੱਸ ਹੀ ਚੁੱਕੇ ਆ ਕਿ ਬਿਸਕੁਟਾਂ ਦਾ। ਤੁਸੀਂ ਹੁਣ ਤੱਕ ਮਾਰਕੀਟ ਦੇ ਵਿੱਚੋਂ ਗੰਦ ਪੰਦ ਲੈ ਕੇ ਤਾਂ ਆਪਦੇ ਬੱਚਿਆਂ ਨੂੰ ਦਿੱਤਾ ਬਹੁਤ ਜ਼ਰੂਰ, ਬਹੁਤ ਜ਼ਿਆਦਾ, ਪਰ ਹੁਣ ਤੁਸੀਂ ਇੱਕ ਵਾਰ ਰੰਧਾਵਾ ਵਾਲਿਆਂ ਦਾ ਬਣੇ ਹੋਏ, ਇੱਕ ਅੱਗ ਤੇ ਬਣੇ ਹੋਏ ਨੇ ਕਹਿੰਦੇ ਬਿਸਕੁਟ, ਉਹ ਇੱਕ ਵਾਰ ਬੱਚਿਆਂ ਨੂੰ ਜ਼ਰੂਰ ਦਿਓ। ਬਾਕੀ ਦੀ ਗੱਲ ਕਰਦੇ ਹਾਂ ਵੀਰੇ ਹੋਰਾਂ ਨਾਲ। ਹਾਂਜੀ ਵੀਰੇ, ਕੀ ਹਾਲ ਹੈ ਜੀ?
ਬਿਲਕੁਲ ਜੀ, ਬਹੁਤ ਵਧੀਆ।
ਮਾੜਾ ਦੱਸੋ ਕਿ ਕਿਹੜੀ ਕੀ ਗੱਲਬਾਤ ਹੈ ਬਿਸਕੁਟਾਂ ਦੇ ਵਿੱਚ?
ਪਹਿਲੀ ਵਾਰ ਤਾਂ ਬਾਈ ਜੀ ਇਹ ਖਾਸੀਅਤ ਹੈਗੀ ਵੀ ਆਪਣਾ ਜਿਹੜਾ ਬ੍ਰਾਂਡ ਹੈਗਾ, ਇਹ ਜਿਹੜਾ ਬਿਸਕੁਟ ਹੈ, ਇਹ ਤੁਹਾਨੂੰ ਕਿਤੋਂ ਵੀ ਮਾਰਕੀਟ 'ਚੋਂ ਨਹੀਂ ਮਿਲਦਾ। ਠੀਕ ਹੈ, ਜਿਵੇਂ ਸੋਇਆ ਦਾ ਬਿਸਕੁਟ ਤੁਹਾਨੂੰ ਕਿਤੋਂ ਨਹੀਂ ਮਿਲਣਾ।
ਅੱਛਾ ਜੀ।
ਠੀਕ ਹੈ, ਇਹ ਵੈਜ ਹੈ, ਜਿਹੜੇ ਮੰਨ ਕੇ ਆਂਡਾ ਚਿਕਨ ਤੋਂ ਦੂਰ ਰਹਿੰਦੇ ਆ ਸੱਜਣ, ਉਹਨਾਂ ਦੇ ਲਈ ਹੈ ਇਹ।
ਅੱਛਾ, ਇਹ ਉਹਨਾਂ ਵਾਸਤੇ ਹੈ ਕਿ ਜਿਹੜੇ ਆਂਡਾ ਮੀਟ ਨੂੰ ਹੱਥ ਨਹੀਂ ਲਾਉਂਦੇ ਜਾਂ ਘਰੇ ਨਹੀਂ ਵਾੜਦੇ।
ਜੀ, ਸੋਇਆ ਪ੍ਰੋਟੀਨ ਬਾਰੇ ਸਾਰੇ ਜਾਣਦੇ ਆ ਵੀ ਸੋਇਆ ਦੇ ਵਿੱਚ ਕਿੰਨਾ ਪ੍ਰੋਟੀਨ ਹੈ।
ਠੀਕ ਹੈ ਜੀ।
ਠੀਕ ਹੈ ਜੀ, ਇੰਨਾ ਕੁ ਵਧੀਆ ਬਿਸਕੁਟ ਹੈ ਸੋਇਆ ਦਾ, ਤੇ ਦੋ ਬਿਸਕੁਟ ਬੱਚੇ ਨੂੰ ਤੁਸੀਂ ਖਵਾਓ ਸਕੂਲ ਜਾਂਦੇ ਨੂੰ।
ਠੀਕ ਹੈ, ਹਾਂਜੀ ਹਾਂ।
ਕਿਉਂ ਬੱਚੇ ਅੱਜ ਕੱਲ੍ਹ ਰੋਟੀ ਨਹੀਂ ਖਾਂਦੇ। ਬੱਚੇ ਜਲਦੀ ਨਾਲ ਹੀ ਭੱਜਦੇ ਆ।
ਹਾਂਜੀ ਹਾਂਜੀ।
ਠੀਕ ਹੈ, ਆਪਾਂ ਕਹਿੰਦੇ ਆ ਯਾਰ ਵੀ ਬੱਚੇ ਖਾਂਦੇ ਨਹੀਂ, ਫਿਕਰ ਆਉਂਦੀ ਹੈ, ਧੱਕੇ ਮੁੱਕੀ ਨਾਲ ਬੱਚਾ ਦੋ ਬਿਸਕੁਟ ਦਾ ਖਾ ਲੂ। ਜਿਹਨੂੰ ਕਹਿੰਦੇ ਵੀ ਊਂ ਸੋਇਆ ਭੁੰਨੀ ਹੋਈ ਖਾ ਲਾ, ਉਹ ਨਹੀਂ ਖਾਂਦਾ।
ਸਹੀ ਗੱਲ ਹੈ ਜੀ।
ਠੀਕ ਹੈ, ਇਸੇ ਕਰਕੇ ਸੋਇਆ ਦਾ ਟੌਪ ਕਲਾਸ ਦਾ ਬਿਸਕੁਟ ਹੈ ਬਾਈ ਆਪਣਾ। ਠੀਕ ਹੈ ਬਿਰਕਾ, ਉਸੇ ਤਰ੍ਹਾਂ ਆ ਗਿਆ ਆਪਣਾ ਚਿਕਨ ਦਾ ਤੇ ਐਗ ਦਾ ਬਿਸਕੁਟ।
ਅੱਛਾ ਜੀ।
ਆਹ ਦੇਖੋ, ਆਹ ਐਗ ਦਾ ਬਿਸਕੁਟ ਹੈ, ਠੀਕ ਹੈ, ਚਿਕਨ ਦਾ ਬਿਸਕੁਟ ਹੈ। ਇਸੇ ਤਰ੍ਹਾਂ ਹੀ ਚਿਕਨ ਤੇ ਐਗ ਦੇ ਬਿਸਕੁਟ ਦਾ, ਦੋ ਬਿਸਕੁਟ ਸ਼ਾਮ ਨੂੰ ਦੁੱਧ ਨਾਲ, ਦੋ ਸਵੇਰੇ। ਜੇ ਬੱਚਾ ਖਾ ਲੇ, ਮਾਵਾਂ ਦੀ ਟੈਨਸ਼ਨ ਹੀ ਮੁੱਕ ਜੂਗੀ।
ਠੀਕ ਹੈ, ਇਹਦੀ ਕੀ ਗਾਰੰਟੀ ਹੈ ਕਿ ਵਿੱਚ ਐਗ ਹੈਗਾ, ਆਂਡੇ ਹੈਗੇ ਜੀ?
101% ਗਾਰੰਟੀ ਹੈ ਵੀਰੇ, ਟੋਟਲ ਇਨਗਰੀਡੀਅੰਟਸ ਦੀ ਆ, ਕੱਲੇ ਆਂਡੇ ਦੀ ਨਹੀਂ।
ਠੀਕ ਹੈ ਜੀ।
ਜੇ ਪਾਣੀ ਪਾਇਆ ਹੋਵੇ, ਠੀਕ ਹੈ, ਜਾਂ ਕੋਈ ਫਾਲਤੂ ਇਦਾਂ ਦੀ ਕੋਈ ਵੀ ਚੀਜ਼ ਪਾਈ ਹੋਵੇ ਜਿਹੜੀ ਸਿਹਤ ਦੇ ਲਈ ਵਧੀਆ ਨਹੀਂ, ਠੀਕ ਹੈ, ਤਾਂ ਟੋਟਲ 101% ਇਨਗਰੀਡੀਅੰਟਸ ਤਾਂ ਟੋਟਲੀ ਵਧੀਆ, ਸਾਰੇ ਹੀ ਵਧੀਆ ਹੈਗਾ, ਕਿਉਂਕਿ ਹੈਂਡਮੇਡ ਪ੍ਰੋਡਕਟ ਹੈ, ਚੁੱਲ੍ਹੇ ਦੀ ਅੱਗ ਤੇ ਬਣਿਆ।
ਅੱਛਾ ਜੀ। ਠੀਕ ਹੈ ਜੀ।
ਕੋਈ ਗੈਸ ਦੀ ਅੱਗ ਤੇ ਜਾਂ ਇਲੈਕਟ੍ਰਿਸਿਟੀ ਤੇ ਨਹੀਂ ਬਣਿਆ।
ਸਹੀ।
ਠੀਕ ਆ, ਤਾਂ ਇਹ ਜਿੰਨਾ ਵੀ ਪ੍ਰੋਡਕਟ ਪਿਆ ਆਂਡੇ ਦਾ, ਸੋਇਆ ਦਾ, ਚਿਕਨ ਦਾ, ਜਿੰਨੇ ਵੀ ਵੀਰ ਬਿਮਾਰ ਰਹਿੰਦੇ ਆ ਜਾਂ ਮੰਨ ਕੇ ਚਲੋ ਬੱਚੇ ਸਕੂਲਾਂ 'ਚ ਜਾਂਦੇ ਆ, ਵੱਡੀ ਟੈਨਸ਼ਨ ਬੱਚਿਆਂ ਦੀ ਹੁੰਦੀ ਆ ਮਾਂ ਠੀਕ ਹੈ, ਤਾਂ ਉਹਨਾਂ ਦੇ ਲਈ ਇਹ ਇੱਕ ਤੋਹਫਾ।
ਹਾਂਜੀ ਹਾਂ। ਠੀਕ ਹੈ।
ਤੁਹਾਨੂੰ ਕਿਤੇ ਮਾਰਕੀਟ 'ਚ ਪਰਚੂਨ ਦੀਆਂ ਦੁਕਾਨਾਂ ਤੇ ਜਾਂ ਕਰਿਆਨੇ ਦੀਆਂ ਤੇ ਇਹ ਨਹੀਂ ਵੀ ਸੋਇਆ ਦਾ ਬਿਸਕੁਟ ਮਿਲ ਜੂ।
ਅੱਛਾ, ਜਿਹੜੇ ਇੱਕ ਮੁੰਡੇ ਜਿਮ ਵਗੈਰਾ ਜਾਂਦੇ, ਉਹ ਵੀ ਖਾ ਸਕਦੇ?
ਹਾਂ, ਜਿੰਮ ਵਾਲਿਆਂ ਲਈ ਤਾਂ ਬਾਈ ਸਭ ਤੋਂ ਬੈਟਰ ਹੈਗਾ। ਠੀਕ ਹੈ, ਜਿੰਮ ਵਾਲੇ ਵੀਰ ਸਵੇਰ ਦਾ ਬ੍ਰੇਕਫਾਸਟ ਕਰਦੇ ਆ, ਠੀਕ ਹੈ, ਉਹ 5 ਤੋਂ 7 ਬਿਸਕੁਟ ਚਿਕਨ ਦੇ ਛਕਣ, ਠੀਕ ਹੈ, ਐਗ ਦੇ ਲੈਣ ਤਾਂ ਸੋਇਆਬੀਨ ਦੇ, ਇਹ ਤਿੰਨੇ ਤਰ੍ਹਾਂ ਦੇ ਪ੍ਰੋਟੀਨ ਨੇ ਇਹ। ਠੀਕ ਹੈ, ਇਹ ਮੰਨ ਕੇ ਚੱਲੋ ਵੀ ਨੈਚੁਰਲ ਪ੍ਰੋਟੀਨ ਨੇ, ਨਾ ਕਿ ਕੈਮੀਕਲ ਪ੍ਰੋਟੀਨ ਨੇ, ਸਿੰਥੈਟਿਕ ਪ੍ਰੋਟੀਨ ਨੇ। ਸਿੰਥੈਟਿਕ ਪ੍ਰੋਟੀਨ ਇੱਕ ਵਾਰ ਰਿਜ਼ਲਟ ਦਿਖਾਉਣਗੇ ਤੁਹਾਨੂੰ, ਪਰ ਜਿਹੜਾ ਨੈਚੁਰਲ ਪ੍ਰੋਟੀਨ ਆ, ਉਹ ਰੈਗੂਲਰ ਲੌਂਗ ਟਾਈਮ ਤੱਕ ਚੱਲੂਗਾ।
ਹਾਂਜੀ ਹਾਂ। ਠੀਕ ਹੈ ਜੀ।
ਹਾਂਜੀ ਹਾਂ।
ਯਾਨੀ ਕਿ ਆਪਾਂ ਦਾਅਵੇ ਨਾਲ ਇਹ ਗੱਲ ਕਹਿ ਸਕਦੇ ਹਾਂ ਕਿ ਸਾਡਾ ਇਹ ਪ੍ਰੋਡਕਟ ਹੈ ਜਿਹੜਾ, ਚਾਹੇ ਉਹ ਸਪੋਰਟਸਮੈਨ ਹੈ, ਚਾਹੇ ਜਿਮ ਲਾਉਣ ਵਾਲਾ ਨੌਜਵਾਨ ਵੀਰ ਹੈ, ਚਾਹੇ ਛੋਟਾ ਬੱਚਾ, ਕਿ ਉਹਨੂੰ ਇਹ ਸਾਈਡ ਇਫੈਕਟ ਨਹੀਂ ਦੇਗਾ।
ਸਾਈਡ ਇਫੈਕਟ ਨਹੀਂ ਦੇਊਗਾ ਜੀ।
ਠੀਕ ਹੈ ਜੀ, ਪੂਰੀ ਦੀ 101% ਗਾਰੰਟੀ ਦੇ ਰਹੇ ਹੋ।
ਹਾਂਜੀ ਹਾਂ, ਉਹਨੂੰ ਐਨਰਜੀ ਦੇਊਗਾ, ਪ੍ਰੋਟੀਨ ਦੇਊਗਾ ਤੇ ਉਹਦੇ ਵਿੱਚ ਐਕਟੀਵਿਟੀ ਪਲੱਸ ਕਰੂਗਾ।
ਠੀਕ ਹੈ ਜੀ। ਯਾਨੀ ਕਿ ਫਿਲਹਾਲ ਹੁਣ ਦਾ ਟਾਈਮ ਇਹ ਹੈ ਕਿ ਤੁਹਾਡੇ ਲੌਂਗੋਵਾਲ ਵਿਜ਼ਿਟ ਕਰਨਾ ਪਏਗਾ, ਇੱਥੋਂ ਮਿਲੇਗਾ ਜਾਂ ਆਨਲਾਈਨ ਤੁਸੀਂ ਭੇਜੋਗੇ?
ਲੌਂਗੋਵਾਲ ਵਿਜ਼ਿਟ ਕਰੋਗੇ, ਲੌਂਗੋਵਾਲ ਤੋਂ ਹੀ ਮਿਲ ਜੂਗਾ ਜੀ। ਆਨਲਾਈਨ ਆਲ ਪੰਜਾਬ, ਹਰਿਆਣਾ ਦੇ ਵਿੱਚ ਕਿਤੋਂ ਵੀ ਤੁਸੀਂ ਬਾਹਰੋਂ ਵੀ ਤੁਸੀਂ ਅਗਰ ਬਿਸਕੁਟ ਦੀ ਡਿਮਾਂਡ ਕਰਦੇ ਹੋ, ਠੀਕ ਹੈ ਜੀ, ਆਲ ਵਰਲਡ ਚੋਂ, ਤਾਂ ਅਸੀਂ ਉੱਥੇ ਇਹ ਬਾਈ ਕੋਰੀਅਰ ਭੇਜਦੇ ਹਾਂ।
ਜੀ ਜੀ ਠੀਕ। ਬਾਕੀ ਕੋਰੀਅਰ ਦੀ ਕੋਈ ਕੰਡੀਸ਼ਨ ਤਾਂ ਨਹੀਂ ਹੈਗੀ?
ਨਹੀਂ,
ਕੋਰੀਅਰ ਹੁੰਦਾ ਕਿ ਜਾਂ ਜੀ ਸਾਡੇ ਜੇ ਇੱਕ ਦੋ ਤਿੰਨ ਪੈਕਟ ਲਓਗੇ ਤਾਂ ਉਹਦੇ ਤੇ ਕੋਰੀਅਰ ਫ੍ਰੀ ਆ, ਜੇ ਇੱਕ ਲਓਗੇ ਤਾਂ ਇੱਕ ਤੇ ਤੁਹਾਨੂੰ ਇੰਨਾ ਕੋਰੀਅਰ ਚਾਰਜਸ
ਇਹ ਪੰਜ ਪੈਕਟ ਦੇ ਉੱਪਰ, ਇਹ ਵਾਲੇ ਪੰਜ ਪੈਕਟ ਹੈ ਜਿਹੜੇ ਤਰਸੇਮ ਬਾਈ, ਉਹਦੇ ਉੱਪਰ ਇਹ ਕੋਰੀਅਰ ਦੀ ਜਿਹੜੀ ਹੈਗੀ ਆ ਫ੍ਰੀ ਆ।
ਅੱਛਾ ਜੀ। ਸਿਰਫ ਇਹਨਾਂ ਤੇ ਜਾਂ ਅੱਛਾ ਜੀ।
ਇਹਨਾਂ ਤੇ? ਇਹ ਚਾਰ ਪੈਕਟ ਵਾਲੇ ਤਾਂ ਫ੍ਰੀ ਆ, ਇਹ ਪੰਜ।
ਠੀਕ ਹੈ, ਯਾਨੀ ਕਿ ਜਿਹੜੇ ਆਂਡੇ ਵਾਲੇ ਉਹ ਪੰਜ ਪੈਕਟਾਂ ਨਾਲ ਕੋਰੀਅਰ ਫ੍ਰੀ ਹੈ।
ਹਾਂਜੀ।
ਤਾਂ ਜਿਹੜੇ ਚਿਕਨ ਬਿਸਕੁਟ ਹੈ ਇਹ ਚਾਰ ਡੱਬਿਆਂ ਨਾਲ ਕੋਰੀਅਰ ਫ੍ਰੀ।
ਇਹ ਆ ਵੱਡੇ ਚਾਰ ਡੱਬਿਆਂ ਨਾਲ।
ਠੀਕ ਹੈ।
ਇਹਦੇ ਨਾਲ ਕੋਰੀਅਰ ਫ੍ਰੀ ਆ।
ਇਹ ਜੇ ਇਹਦੀ ਰੇਟ ਦੀ ਗੱਲ ਕੀਤੀ ਜਾਏ ਤਾਂ ਰੇਟ ਮਾਰਕੀਟ ਨਾਲੋਂ ਕਿੰਨਾ ਕੁ ਫਰਕ ਹੋਏਗਾ ਜੀ?
ਦੇਖੋ ਜੀ, ਅਸੀਂ 5 ਰੁਪਈਆਂ ਦੇ ਵਿੱਚ ਕਰੀਮ ਨਹੀਂ ਦਿੰਦੇ, ਠੀਕ ਆ। ਮਾਰਕੀਟ ਦੇ ਵਿੱਚ ਕਹਿੰਦੇ ਨੇ 5 ਰੁਪਏ ਕਰੀਮ ਵਾਲੇ ਬਿਸਕੁਟ ਲਿਆਓ।
ਹਾਂਜੀ ਹਾਂ।
ਠੀਕ ਆ, ਉਹ 5 ਰੁਪਏ ਦੀ ਕਰੀਮ ਕਿਤੋਂ ਨਹੀਂ ਮਿਲਦੀ, ਪਰ ਅਸੀਂ ਜਿਹੜਾ ਸਾਡਾ ਹੈਗਾ ਪ੍ਰੋਡਕਟ ਦਾ ਰੇਟ ਆ, ਇਹ ਜੈਨੂਅਨ ਹੈ। ਜਿੰਨਾ ਇਹਦੇ ਉੱਤੇ ਇਨਵੈਸਟ ਹੋਇਆ ਹੈ, ਉਹ ਜੈਨੂਅਨ ਹੋਇਆ ਤੇ ਇਹਦੇ ਵਿੱਚ ਸੀਮਤ ਜਾਂ ਇਹਦੇ ਵਿੱਚ ਅਸੀਂ ਮਾਰਜਨ ਰੱਖਿਆ।
ਠੀਕ ਹੈ ਜੀ।
ਇਹ 50 ਰੁਪਏ ਦਾ ਇੱਕ ਪੈਕਟ ਹੈਗਾ।
ਅੱਛਾ ਜੀ।
ਠੀਕ ਹੈ, ਪਰ ਇੰਨੀ ਗਰੰਟੀ ਆ ਵੀ ਇਹ 50 ਰੁਪਏ ਦਾ ਪੈਕਟ ਤੁਹਾਡੇ ਤੋਂ ਦੋ ਜਣਿਆਂ ਤੋਂ ਮੰਨ ਕੇ ਚਲੋ ਇੱਕੋ ਟਾਈਮ ਛੇਤੀ ਖਾਧਾ ਨਹੀਂ ਜਾਣਾ।
ਠੀਕ ਹੈ ਜੀ।
ਪੇਟ ਭਰ ਦੂਗਾ, ਰੋਟੀ ਦੀ ਵੀ ਲੋੜ ਨਹੀਂ।
ਠੀਕ ਹੈ ਜੀ।
ਠੀਕ ਹੈ ਜੀ। ਇਸੇ ਤਰ੍ਹਾਂ ਆ ਗਿਆ ਵੱਡਾ ਪੈਕਟ।
ਹਾਂਜੀ ਹਾਂਜੀ।
ਇਹ ਹੈਗਾ ਬਾਈ ਜੀ 100 ਰੁਪਏ ਦਾ ਪੈਕਟ।
ਠੀਕ ਹੈ ਜੀ।
ਠੀਕ ਆ, ਤੇ ਇਹ ਤੁਹਾਡੇ ਕੋਲ ਇੱਕ ਬੱਚੇ ਨੂੰ ਇੱਕ ਹਫਤਾ ਤੁਹਾਡੇ ਬੱਚੇ ਨੂੰ ਪੂਰਾ ਮੁੱਕਦਾ ਨਹੀਂ।
ਸਹੀ ਗੱਲ ਆਹ ਦੇਖਣ ਨੂੰ ਪੀਸ ਕੁਆਂਟੀਟੀ ਵੀ ਵਧੀਆ ਲੱਗਦੀ ਹੈ ਜੀ।
ਠੀਕ ਹੈ ਜੀ, ਹਾਂਜੀ। ਕੁਆਂਟੀਟੀ ਬਹੁਤ ਵਧੀਆ ਜੀ।
ਖੋਲ ਕੇ ਦੇਖ ਸਕਦੇ?
ਹਾਂ, ਦੇਖ ਸਕਦੇ ਹੋ ਜੀ, ਖੋਲ ਕੇ ਦੇਖ ਸਕਦੇ ਹੋ।
ਕਿਉਂਕਿ ਕਈ ਵਾਰੀ ਹੁੰਦਾ ਜੀ ਆਪਾਂ ਨੂੰ ਖੋਲ ਕੇ ਵੀ ਦਿਖਾਉਣਾ ਪੈ ਸਕਦਾ।
ਹਾਂਜੀ ਹਾਂਜੀ।
ਤੇ ਤਸੱਲੀ ਵੀ ਕਰਾ ਦਈਏ ਜੀ ਪੂਰੀ ਆਪਾਂ।
ਇਹ ਇਧਰੋਂ ਖੁੱਲੂਗਾ ਜੀ, ਆਹ ਖੁੱਲ ਗਿਆ।
ਅੱਛਾ, ਖੁੱਲ੍ਹਾ ਜੀ।
ਤੁਸੀਂ ਆਹ ਦੇਖੋ ਕਿੰਨਾ ਸੋਹਣਾ ਕਲਰ ਬਿਸਕੁਟ ਦਾ। ਇਹਦੀ ਕੁਆਲਿਟੀ ਇਹਦੀ ਸ਼ੇਪ ਦੇਖੋ, ਚੈਰੀ ਵਗੈਰਾ ਸਾਰਾ ਇੰਗਰੀਡੀਐਂਟਸ ਟੋਟਲ, ਬੱਚੇ ਟੇਸਟ ਵੀ ਬਹੁਤ ਵਧੀਆ, ਫੀਲਿੰਗ ਬਹੁਤ ਵਧੀਆ।
ਦੇਖੋ, ਇਹ ਵੀ ਨਹੀਂ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ।
ਹਾਂ।
ਹਾਂ, ਖੁਸ਼ਬੂ ਵੀ ਆ ਰਹੀ ਹੈ ਵਧੀਆ ਬਿਸਕੁਟ ਦੇ ਵਿੱਚੋਂ, ਇਹ ਨਹੀਂ ਹੈ।
ਇਹ ਖੁਸ਼ਬੂ ਬਾਈ ਜੀ, ਇਹ ਚੁੱਲ੍ਹੇ ਦੀ ਅੱਗ ਦੀ ਖੁਸ਼ਬੂ ਆ।
ਹਾਂਜੀ ਹਾਂ।
ਠੀਕ ਹੈ ਨਾ, ਇਸ ਲਈ ਬਿਸਕੁਟ ਇੱਕ ਸਪੈਸ਼ਲ ਡਾਈਟ ਹੈ ਇਹ।
ਸਹੀ ਗੱਲ ਹੈ।
ਕੱਲਾ ਬਿਸਕੁਟ ਨਹੀਂ, ਬਿਸਕੁਟ ਦਾ ਮਾਰਕੀਟ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ। ਠੀਕ ਹੈ, ਆਹ ਤੁਸੀਂ ਸਾਰੇ ਦੇਖ ਸਕਦੇ ਹੋ, ਪੂਰੀ ਇੱਕ ਤਰ੍ਹਾਂ ਦੀ ਡਾਈਟ ਪਲਾਨ ਹੈ। ਤੁਸੀਂ ਬਿਮਾਰੀਆਂ ਤੋਂ ਦੂਰ ਰਹਿਣਾ ਚਾਹੁੰਦੇ ਹੋ, ਸ਼ੁੱਧ ਖਾਣਾ ਚਾਹੁੰਦੇ ਹੋ, ਤਾਂ ਇੱਕ ਵਾਰੀ ਇਹ ਬਿਸਕੁਟ ਆਰਡਰ ਜ਼ਰੂਰ ਕਰੋ।
ਠੀਕ ਹੈ ਜੀ, ਯਾਨੀ ਕਿ ਪੂਰੀ ਪ੍ਰੋਟੀਨ ਹੈ।
ਫੁੱਲ ਪ੍ਰੋਟੀਨ ਹੈ ਜੀ।
ਠੀਕ ਹੈ। ਲਓ ਵੀ ਮਿੱਤਰੋ, ਨੰਬਰ ਸਕਰੀਨ ਤੇ ਚੱਲਦੇ ਪਿਆ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਵੀ ਆਪਦੇ ਘਰੇ ਬਿਸਕੁਟ ਕੋਰੀਅਰ ਕਰਵਾ ਸਕਦੇ ਹੋ। ਜੇ ਆ ਕੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੌਂਗੋਵਾਲ ਆਉਣਾ ਪਏਗਾ ਰੰਧਾਵਾ ਬਿਸਕੁਟ ਵਾਲਿਆਂ ਦੇ, ਜਿੱਥੇ ਕਿ ਮੀਟ ਦੇ, ਆਂਡੇ ਦੇ ਤੇ ਸ਼ੁੱਧ ਸੋਇਆਬੀਨ ਦੇ ਬਿਸਕੁਟ ਤੁਹਾਨੂੰ।